ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ Proud punjab Pb13 ਵਾਲਾ। ਉਮੀਦ ਕਰਦਾ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਆਪਾਂ ਮਾਤਾ ਸ਼੍ਰੀ Naina Devi ਜੀ ਦੇ ਚੱਲਿਆਂਗੇ। ਤੇ ਮਾਤਾ ਸ਼੍ਰੀ Naina Devi ਜੀ ਦਾ ਜਾਂਦੇ ਨੂੰ ਜਿਹੜਾ ਰਸਤਾ ਹੈਗਾ, ਤੁਸੀਂ ਵੇਖ ਸਕਦੇ ਹੋਗੇ। ਤੇ ਅੱਜ ਦੀ ਵੀਡੀਓ ਵਿੱਚ ਸਿਰਫ ਆਪਾਂ ਇਹ ਰਸਤੇ ਹੀ ਤੁਹਾਨੂੰ ਸਾਰਾ ਕਵਰ ਕਰਕੇ ਦਿਖਾਵਾਂਗੇ ਕਿ ਰਸਤੇ ਦੇ ਵਿੱਚ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਗਾ। ਤੇ ਮਾਤਾ ਦੇ ਜਦੋਂ ਆਪਾਂ ਪਹਾੜੀ ਤੇ ਉੱਪਰ ਚੜ੍ਹਦੇ ਆਂਗੇ ਤਾਂ ਰਸਤਾ ਤੁਸੀਂ ਵੇਖ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਮੋੜਾਂ ਘੋੜਾਂ ਵਾਲਾ ਰਸਤਾ ਆਉਂਦਾ ਗਾ। ਤੇ ਬਹੁਤ ਸਾਰੇ ਲੋਕ ਜਾਂਦੇ ਨੇਗੇ, ਕੋਈ ਮੋਟਰਸਾਈਕਲ ਤੇ ਜਾਂਦਾ ਤੇ ਕੋਈ ਬੱਸ ਵਗੈਰਾ ਜਾਂਦੀ ਹੈਗੀ। ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਸਾਰਾ ਰਸਤਾ ਜਿਹੜਾ ਉਹ ਦਿਖਾਵਾਂਗੇ ਕਿ ਕਿੰਨਾ ਕੁ ਜ਼ਿਆਦਾ ਇਹ ਰਸਤਾ ਗਾ ਉਹ ਵਧੀਆ ਠੀਕ ਠਾਕ ਆ ਤੇ ਕਿੰਨਾ ਕੁ ਜ਼ਿਆਦਾ ਇਹ ਖਤਰਨਾਕ ਰਸਤਾ ਗਾ। ਤੇ ਆਪਣੀ ਅੱਜ ਦੀ ਵੀਡੀਓ 'ਚ ਤੁਸੀਂ ਸਾਰਾ ਰਸਤੇ ਦੀ ਵੀਡੀਓ ਵੇਖ ਸਕਦੇ ਹੋਗੇ। ਤੇ ਰਸਤਾ ਬਿਲਕੁਲ ਵਧੀਆ ਠੀਕ ਠਾਕ ਆ, ਪੂਰਾ ਵਧੀਆ ਸਾਫ਼ ਸੁਥਰਾ ਰਸਤਾ ਬਣਿਆ ਹੋਇਆ ਹੈਗਾ। ਤੇ ਆਪਣੇ ਪੰਜਾਬ ਦੀਆਂ ਗੱਡੀਆਂ ਵੀ ਮਾਤਾ ਰਾਣੀ ਦੇ ਦਰਬਾਰ ਤੱਕ ਉੱਪਰ ਜਿੱਥੇ ਲਿਫਟਾਂ ਬਣੀਆਂ ਹੋਈਆਂ ਨੇ, ਉੱਥੇ ਤੱਕ ਗੱਡੀਆਂ ਜਾਂਦੀਆਂ ਨੇ ਤੇ ਬੱਸਾਂ ਨੇ ਉਹ ਬੱਸ ਸਟੈਂਡ 'ਤੇ ਜਾ ਕੇ ਖੜ੍ਹ ਜਾਂਦੀਆਂ ਨੇ। ਤੇ ਜਿਹੜਾ ਲਿਫਟਾਂ ਤੋਂ ਰਸਤਾ ਗਾ ਉਹ ਲਗਭਗ ਥੋੜ੍ਹਾ ਜਿਹਾ 10 ਕੁ ਮਿੰਟ ਦਾ ਰਹਿ ਜਾਂਦਾ ਤੇ ਜਿਹੜਾ ਬੱਸ ਸਟੈਂਡ ਤੋਂ ਤੁਰ ਕੇ ਜਾਣਾ ਪੈਂਦਾ ਉਹ ਕਾਫੀ ਲੰਮਾ ਹੋ ਜਾਂਦਾ ਤੇ ਪੌੜੀਆਂ ਬਹੁਤ ਜ਼ਿਆਦਾ ਚੜ੍ਹਨੀਆਂ ਪੈਂਦੀਆਂ ਨੇ ਤੇ ਉਸਦੇ ਵਿੱਚ ਟਾਈਮ ਵੀ ਬਹੁਤ ਜ਼ਿਆਦਾ ਲੱਗਦਾ ਗਾ। ਤੇ ਆਪਾਂ ਤੁਹਾਨੂੰ ਸਾਰਿਆਂ ਨੂੰ ਇਹੀ ਸਲਾਹ ਦੇਵਾਂਗੇ ਕਿ ਜੇ ਕੋਈ ਬਾਏ ਟਰੈਵਲਰ ਬੱਸ ਗੱਡੀ ਦੇ ਨਾਲ ਆਉਂਦਾ ਗਾ ਤਾਂ ਉਹ ਲਿਫਟਾਂ ਤੱਕ ਹੀ ਜਾਵੇ। ਤੇ ਇਹਨਾਂ ਗੱਡੀਆਂ ਦਾ ਟਰੈਵਲਰ ਦਾ ਸਿਰਫ 70 ਰੁਪਈਏ ਇੱਕ ਪਾਸੇ ਦਾ ਕਿਰਾਇਆ ਰੱਖਿਆ ਗਿਆ ਗਾ ਤੇ ਤੁਸੀਂ 70 ਰੁਪਏ ਦੇ ਵਿੱਚ ਵਧੀਆ ਉੱਪਰ ਤੱਕ ਜਾ ਸਕਦੇ ਹੋਗੇ, ਬਿਲਕੁਲ ਮੰਦਿਰ ਦੇ ਲਵੇ। ਤੇ ਰਸਤਾ ਵਧੀਆ ਤੁਸੀਂ ਵੇਖ ਸਕਦੇ ਹੋ, ਸਾਫ ਸੁਥਰਾ ਬਣਿਆ ਹੋਇਆ ਹੈਗਾ। ਤੇ ਧੁੰਦ ਵੇਖ ਸਕਦੇ ਹੋ, ਧੁੰਦ ਦਾ ਥੋੜ੍ਹਾ ਜਿਹਾ ਮੌਸਮ ਆ, ਰਾਤ ਵੇਲੇ ਇੱਥੇ ਬਹੁਤ ਜ਼ਿਆਦਾ ਧੁੰਦ ਹੁੰਦੀ ਹੈਗੀ, ਆਪਾਂ ਤੁਹਾਨੂੰ ਧੁੰਦ ਵੀ ਦਿਖਾਵਾਂਗੇ। ਤੇ ਰਸਤਾ ਬਹੁਤ ਜ਼ਿਆਦਾ ਹਰ ਥਾਂ ਮੋੜ ਆਉਂਦਾ ਗਾ ਤੇ ਉੱਧਰੋਂ ਜਦੋਂ ਗੱਡੀ ਆ ਜਾਂਦੀ ਹੈਗੀ ਤੇ ਉੱਧਰੋਂ ਫਿਰ ਹੌਲੀ ਕਰਨੀ ਪੈ ਜਾਂਦੀ ਹੈ ਗੱਡੀ। ਤੇ ਹੁਣ ਤੁਸੀਂ ਵੇਖ ਸਕਦੇ ਹੋ ਸਾਹਮਣੇ ਪਹਾੜੀਆਂ ਤੇ ਥੋੜ੍ਹੇ ਜਿਹੇ ਤੁਹਾਨੂੰ ਰਸਤੇ ਦੇ ਵਿੱਚ ਮਤਲਬ ਕਿ ਕੋਈ ਪਾਣੀ ਦੀ ਬੋਤਲ ਲੈਣ ਲਈ ਕੋਈ ਢਾਬਾ ਵਗੈਰਾ ਮਿਲ ਜੂਗਾ। ਤੇ ਬੱਸ ਵੇਖ ਸਕਦੇ ਹੋ ਤੁਸੀਂ, ਉੱਪਰੋਂ ਬੱਸ ਆਈ ਹੈ ਫੁੱਲ ਸਪੀਡ ਦੇ ਨਾਲ। ਤੇ ਜੀ ਬਹੁਤ ਵਧੀਆ ਗਾ। ਤੇ ਜੇ ਕਿਸੇ ਨੇ ਆਪਣੇ ਪੰਜਾਬ ਦੀਆਂ ਗੱਡੀਆਂ ਉੱਪਰ ਤੱਕ ਲੈ ਕੇ ਜਾਣੀਆਂ ਨੇ, ਉਹ ਵੀ ਲਿਜਾ ਸਕਦਾ, ਪਰ ਉਸਦੇ ਲਈ ਥੋੜ੍ਹਾ ਕਾਗਜ਼ੀ ਕਾਰਵਾਈ ਕਰਨੀ ਪੈਂਦੀ ਹੈ ਚੈੱਕ ਪੋਸਟ 'ਤੇ। ਤੇ ਉਸ ਚੈੱਕ ਪੋਸਟ ਦੇ ਵਿੱਚ ਆਪਾਂ ਨੂੰ ਥੋੜ੍ਹੇ ਜਿਹੇ ਡਾਕੂਮੈਂਟ ਵਗੈਰਾ ਲਾ ਕੇ ਟੈਕਸ ਵਗੈਰਾ ਜਿਹੜਾ ਉਹ ਕਟਾਉਣਾ ਪੈਂਦਾ ਗਾ।
ਤਾਂ ਹੀ ਉਹ ਪੰਜਾਬ ਦੀਆਂ ਗੱਡੀਆਂ ਉੱਪਰ ਭੇਜ ਦਿੰਦੇ ਆ। ਤੇ ਟਰੱਕ ਵਗੈਰਾ ਵੀ ਪਹੁੰਚ ਜਾਂਦੇ ਜੀ ਉੱਪਰ, ਪਰ ਟਰੱਕ ਮੁਸ਼ਕਿਲ ਨਾਲ ਜਾਂਦੇ ਨੇ ਜੀ। ਤੇ ਇੱਥੋਂ ਬਿਲਕੁਲ ਆਪਣਾ ਰਸਤਾ ਜਿਹੜਾ ਉਹ ਥੋੜ੍ਹਾ ਜਿਹਾ ਰਹਿ ਚੁੱਕਿਆ, ਮਤਲਬ ਕਿ ਆਪਾਂ ਅੱਧਾ ਰਸਤਾ ਇੱਥੇ ਤੱਕ ਪਾਰ ਕਰ ਚੁੱਕੇ ਹਾਂਗੇ। ਤੇ ਇੱਥੇ ਬੱਸਾਂ ਵੀ ਖੜ੍ਹਦੀਆਂ ਜਿੱਥੇ ਆਪਾਂ ਤੁਹਾਨੂੰ ਦਿਖਾਇਆ ਗਾ। ਤੇ ਆਪਣਾ ਅੱਧਾ ਰਸਤਾ ਹੋਰ ਆ ਜੀ। ਆਹ ਵੇਖ ਸਕਦੇ ਹੋ ਤੁਸੀਂ, ਦੁਕਾਨਾਂ ਵਗੈਰਾ ਲੰਘ ਚੁੱਕੀਆਂ ਨੇ। ਤੇ ਥਾਂ ਥਾਂ ਤੇ ਇਹ ਵੀ ਲਿਖਿਆ ਜਾਂਦਾ ਗਾ ਕਿ ਆਪਣਾ ਰਸਤਾ ਕਿੰਨਾ ਕੁ ਜ਼ਿਆਦਾ ਰਹਿ ਚੁੱਕਿਆ ਹੈਗਾ। ਤੇ ਜੇ ਆਪਾਂ ਗੱਲ ਕਰੀਏ ਬਿਲਕੁਲ ਨੀਚੇ ਤੋਂ ਮੰਦਿਰ ਤੱਕ ਦਾ ਰਸਤਾ, ਜਾਂ ਸਾਹਮਣੇ ਸ਼ੇਰਾਂ ਵਾਲਾ ਗੇਟ ਆਪਾਂ ਲੰਘ ਚੁੱਕੇ ਹਾਂ, ਤੁਸੀਂ ਵੇਖ ਸਕਦੇ ਹੋਗੇ। ਤੇ ਸ਼ੇਰਾਂ ਵਾਲੇ ਗੇਟ ਤੋਂ ਰਸਤਾ ਜਿਹੜਾ ਉਹ ਤਕਰੀਬਨ 6-7 ਕਿਲੋਮੀਟਰ ਦੂਰ ਰਹਿ ਜਾਂਦਾ ਹੈਗਾ। ਤੇ ਬਾਕੀ ਜੇ ਆਪਾਂ ਨੀਚੋਂ ਗੱਲ ਕਰੀਏ, ਕੌਲਾਂ ਵਾਲੇ ਟੋਭੇ ਤੋਂ ਲੈ ਕੇ ਮੰਦਿਰ ਤੱਕ ਜਾਣ ਵਾਸਤੇ 16 ਕਿਲੋਮੀਟਰ ਦੀ ਦੂਰੀ ਆ ਜਿਹੜੀ ਉਹ ਆਪਾਂ ਨੂੰ ਤੈਅ ਕਰਨੀ ਪੈਂਦੀ ਆ। ਤੇ ਇਹ 16 ਕਿਲੋਮੀਟਰ ਜੇ ਆਪਾਂ ਟਰੈਵਲਰ ਕਰਾਈਏ ਤਾਂ 25 ਕੁ ਮਿੰਟਾਂ ਦੇ ਵਿੱਚ, ਤੇ ਜੇ ਆਪਾਂ ਬੱਸ 'ਤੇ ਜਾਈਏ ਤਾਂ ਬੱਸ 'ਤੇ ਘੱਟੋ ਘੱਟ ਲੱਗ ਜਾਂਦੇ ਜੀ ਅੱਧਾ ਘੰਟਾ। ਤੇ ਆਹ ਹੁਣ ਸਾਹਮਣੇ ਆਪਾਂ ਵੇਖ ਸਕਦੇ ਹੋਗੇ ਬੱਸ ਸਟੈਂਡ ਉੱਪਰ ਰਹਿ ਗਿਆ ਗਾ। ਤੇ ਹੁਣ ਇੱਥੋਂ ਆਪਾਂ ਬਿਲਕੁਲ ਲਵੇ ਜਾਵਾਂਗੇ ਮੰਦਿਰ ਤੇ, ਨਹੀਂ ਜੇ ਕੋਈ ਬੱਸ 'ਤੇ ਆਉਂਦਾ ਤਾਂ ਉਹਨੂੰ ਆ ਪਿੱਛੇ ਹੀ ਉਤਾਰ ਦਿੰਦੇ ਨੇ, ਪਿੱਛੋਂ ਫਿਰ ਤੁਰ ਕੇ ਜਾਣਾ ਪੈਂਦਾ ਸੀੜੀਆਂ ਦੇ ਰਾਹੀਂ। ਤੇ ਜਿਉਂ-ਜਿਉਂ ਆਪਾਂ ਉੱਪਰ ਜਾਈ ਜਾਂਦੇ ਜੀ, ਤੁਸੀਂ ਵੇਖ ਸਕਦੇ ਹੋਗੇ ਹਲਕੀ ਹਲਕੀ ਧੁੰਦ ਪਈ ਜਾਂਦੀ ਹੈਗੀ ਤੇ ਜਿਹੜੀ ਠੰਡ ਆ ਉਹ ਵੀ ਵੱਧਦੀ ਜਾ ਰਹੀ ਆ। ਤੇ ਆ ਇੱਥੇ ਜੀ ਆ ਦੋ ਰਸਤੇ ਪਾੜ ਜਾਂਦੇ ਹੈਗੇ, ਤੇ ਇੱਕ ਰਸਤਾ ਤਾਂ ਜਿੱਧਰ ਨੂੰ ਆਪਾਂ ਜਾ ਰਹੇ ਹਾਂ ਇਹ ਮੰਦਿਰ ਵੱਲ ਨੂੰ, ਤੇ ਦੂਜਾ ਰਸਤਾ ਉਹ ਨੀਚੇ ਵੱਲ ਨੂੰ ਜਾਂਦਾ। ਤੇ ਇੱਥੇ ਪੁਲਿਸ ਫੋਰਸ ਲੱਗੀ ਹੁੰਦੀ ਹੈਗੀ, ਤੇ ਪੁਲਿਸ ਫੋਰਸ ਦੇ ਜ਼ਰੀਏ ਮਤਲਬ ਕਿ ਪੁਲਿਸ ਫੋਰਸ ਇਹ ਕਹਿ ਦਿੰਦੀ ਹੈ ਕਿ ਜਿਸ ਕਿਸੇ ਵੀਰ ਨੇ ਤਾਂ ਉੱਪਰ ਜਾਣਾ ਉਸਦੇ ਲਈ ਅਲੱਗ ਰਸਤਾ ਤੇ ਨੀਚੇ ਲਈ ਅਲੱਗ ਰਸਤਾ ਗਾ। ਤੇ ਵਨ ਵੇ ਵਨ ਵੇ ਰਸਤਾ ਬਣਾਇਆ ਹੋਇਆ, ਜਿਵੇਂ ਹੁਣ ਆਹ ਟਰੱਕ ਵਾਲੇ ਵੀਰ ਨੇ ਲੰਗਰ ਸੇਵਾ 'ਚ ਜਾ ਰਹੇ ਨੇ, ਤੇ ਬੜੀ ਔਖਾ ਨਾਲ ਟਰੱਕ ਚੜ੍ਹਦਾ ਜੀ, ਆਂਟ ਲਾਉਣੀ ਪੈਂਦੀ ਆ ਪਿੱਛੇ ਕਈ ਵਾਰ ਤਾਂ। ਸਾਹਮਣੇ ਤੁਸੀਂ ਵੇਖ ਸਕਦੇ ਹੋ ਦੋ ਟਰੱਕ ਲੰਗਰ ਵਾਲੇ ਆਏ ਨੇ। ਤੇ ਇੱਥੋਂ ਜੀ ਆਪਣਾ ਰਸਤਾ ਵੀ ਹੁਣ ਥੋੜ੍ਹਾ ਹੀ ਰਹਿ ਚੁੱਕਿਆ ਹੈਗਾ। ਇੱਥੋਂ ਆਪਾਂ ਨੂੰ ਸਿਰਫ 2-3 ਮਿੰਟ ਹੋਰ ਜਿਹੜੀ ਦੂਰੀ ਆ ਉਹ ਤੈਅ ਕਰਨੀ ਪਵੇਗੀ। ਤੇ ਆਹ ਲੰਗਰ ਵਾਲੇ ਵੀਰ ਦੇਖ ਸਕਦੇ ਹੋ ਤੁਸੀਂ।
ਤੇ ਇੱਥੋਂ ਵੀ ਆਪਾਂ ਜੀ ਪੈਦਲ ਜਾ ਸਕਦੇ ਹਾਂ, ਸਾਈਡ ਤੇ ਰਸਤਾ ਬਣਿਆ ਹੋਇਆ ਸੀਗਾ। ਤੇ ਹਰ ਮੋੜ ਤੇ ਜੀ ਇੱਕ ਰਸਤਾ ਬਣਿਆ ਹੋਇਆ ਹੈਗਾ, ਜਿਸ ਕਿਸੇ ਨੇ ਪੈਦਲ ਜਾਣਾ ਹੁੰਦਾ ਉਹ ਪੈਦਲ ਵੀ ਜਾ ਸਕਦਾ ਹੈਗਾ। ਤੋ ਜੀ ਆਪਾਂ ਹੁਣ ਇੱਥੇ ਪਹੁੰਚ ਚੁੱਕੇ ਹਾਂ ਜੀ ਬਿਲਕੁਲ ਉੱਪਰ। ਦੇਖ ਸਕਦੇ ਹੋ ਤੁਸੀਂ ਕਿੰਨੀ ਜ਼ਿਆਦਾ ਧੁੰਦ ਪੈਣ ਲੱਗ ਚੁੱਕੀ ਆ। ਬਿਲਕੁਲ ਮੋੜ ਇੱਕ ਰਹਿ ਚੁੱਕਿਆ ਜੀ, ਤੁਸੀਂ ਵੇਖ ਸਕਦੇ ਹੋਗੇ। ਤੇ ਇੱਕ ਮੋੜ ਤੋਂ ਬਾਅਦ ਆਪਾਂ ਅੱਗੇ ਦੀ ਜਿਹੜੀ ਯਾਤਰਾ ਗੀ ਉਹ ਪੈਦਲ ਸ਼ੁਰੂ ਕਰਨੀ ਪਵੇਗੀ। ਤੇ ਬਸ 500 ਮੀਟਰ ਦੂਰ ਹੋਰ ਰਹਿ ਗਿਆ ਜੀ ਰਸਤਾ। ਤੇ ਧੁੰਦ ਚੈੱਕ ਕਰ ਸਕਦੇ ਹੋ ਤੁਸੀਂ, ਕਿੰਨੀ ਜ਼ਿਆਦਾ ਧੁੰਦ ਪੈ ਰਹੀ ਹੈਗੀ। ਤੇ ਬਸ ਇਹ ਅੱਧਾ ਕੁ ਮਿੰਟ ਆਪਾਂ ਨੂੰ ਹੋਰ ਲੱਗਣਾ ਤੇ ਆਪਾਂ ਪਹੁੰਚ ਜਾਵਾਂਗੇ। ਤੇ ਆਪਣੀ ਅੱਜ ਦੀ ਵੀਡੀਓ ਜੇ ਵਧੀਆ ਲੱਗੀ ਹੋਵੇ ਤਾਂ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਜਿਹੜੇ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ ਉਹ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਤਾਂ ਜੋ ਇਹੋ ਜਿਹੀਆਂ ਹੋਰ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।
ਆਹ ਨੋਟ ਹੀ ਨਹੀਂ ਗਿਣਨੇ ਆਉਂਦੇ।
ਤੇ ਹੁਣ ਆਪਾਂ ਜੀ ਪਹੁੰਚ ਚੁੱਕੇ ਹਾਂ ਜੀ। ਸੜਕ ਵੇਖ ਸਕਦੇ ਹੋ ਗਿੱਲੀ ਹੋਈ ਪਈ ਹੈਗੀ, ਬਾਰਿਸ਼ ਦਾ ਮੌਸਮ ਹੋਣ ਕਰਕੇ ਤੇ ਧੁੰਦ ਦਾ ਮੌਸਮ ਹੋਣ ਕਰਕੇ ਇੱਥੇ ਸੜਕ ਗਿੱਲੀ ਰਹਿੰਦੀ ਹੈ। ਤੇ ਸਾਹਮਣੇ ਲੰਗਰ ਸ਼ੁਰੂ ਹੋ ਚੁੱਕੇ ਨੇ ਤੇ ਆਪਾਂ ਨੂੰ ਬਸ ਇੱਥੇ ਹੀ ਉਤਰਨਾ ਪਵੇਗਾ, ਇਸ ਤੋਂ ਅਗਲਾ ਰਸਤਾ ਪੈਦਲ ਸ਼ੁਰੂ ਕਰਨਾ ਪਵੇਗਾ।
ਆਹ ਕੰਮ ਹੈ ਇੱਥੇ, ਪਤਾ ਕੀ ਹੈ, ਇੱਥੇ ਲੰਗਰ ਵਾਲੀਆਂ ਗੱਡੀਆਂ ਖੜ ਗਈਆਂ ਨਾ, ਹੁਣ ਗੱਡੀ ਨਹੀਂ ਘੁੰਮਣੀ ਉਰੇ ਤੋਂ।
ਤੇ ਉਮੀਦ ਕਰਦੇ ਹਾਂ ਜੀ ਵੀਡੀਓ ਵਧੀਆ ਲੱਗੀ ਹੋਵੇ।
ਗੱਡੀ ਤੇ ਚਲੋ ਉਹ ਤਾਂ ਘੁਮਾਣੀ ਹੀ ਪੈਣੀ ਹੁਣ ਜਦ ਉਰੇ ਤੱਕ ਆ ਗਈ ਹੈ।
ਉਤਰੋ ਚਲੋ।